ਕਿ ਕਦੇ ਤੁਸੀਂ ਸੁਣਿਆ ਕਿ ਇੱਕ ਬੈਗ ਨੂੰ ਲੈ ਕੇ ਇੱਕ ਫਲਾਈਟ ਜਿਹੜੀ ਆ ਲੇਟ ਹੋ ਸਕਦੀ ਆ, ਜਾਂ ਅਸੀਂ ਕਹਿ ਸਕਦੇ ਹਾਂ ਕੈਂਸਲ ਹੋ ਸਕਦੀ ਆ? ਪਰ ਤੁਹਾਡੇ ਮਨ ਦੇ ਵਿੱਚ ਪਹਿਲਾ ਸਵਾਲ ਇਹ ਆਵੇਗਾ ਕਿ ਸ਼ਾਇਦ ਬੈਗ ਦੇ ਵਿੱਚ ਕੁਝ ਅਜਿਹਾ ਹੋਵੇਗਾ ਜੋ ਨਹੀਂ ਹੋਣਾ ਚਾਹੀਦਾ ਸੀ, ਪਰ ਅਜਿਹਾ ਕੁਝ ਵੀ ਨਹੀਂ ਹੈ। ਇੱਥੇ ਫਲੈਟ ਦੇ ਵਿੱਚ ਇੱਕ ਔਰਤ ਚੜ੍ਹਦੀ ਆ ਤਾਂ ਉਸ ਤੋਂ ਬਾਅਦ ਉਸ ਦਾ ਜਿਹੜਾ ਬੈਗ ਸੀ ਉਸ ਦੀ ਕੀਮਤ ਕਾਫੀ ਜ਼ਿਆਦਾ ਸੀ। ਦੱਸ ਦਈਏ ਕਿ ਉਸਦਾ ਬੈਗ ਫਲੈਟ ਦੀ ਟਿਕਟ ਨਾਲੋਂ ਮਹਿੰਗਾ ਸੀ ਤੇ ਉਸ ਔਰਤ ਨੂੰ ਏਅਰ ਹੋਸਟ ਨੇ ਜਿਹੜਾ ਬੈਗ ਸੀ ਉਹ ਸੀਟ ਦੇ ਨੀਚੇ ਰੱਖਣ ਨੂੰ ਕਹਿ ਦਿੱਤਾ, ਤਾਂ ਔਰਤ ਨੇ ਮਨਾ ਕਰ ਦਿੱਤਾ, ਜਿਸ ਦੇ ਚੱਲਦਿਆਂ ਇਹ ਪੂਰਾ ਹੰਗਾਮਾ ਹੋ ਗਿਆ ਤੇ ਗੁੱਸੇ ਦੇ ਵਿੱਚ ਬੈਠੇ ਸਾਰੇ ਲੋਕ ਔਰਤ ਦੇ ਉੱਤੇ ਤੱਤੇ ਹੋ ਗਏ ਤੇ ਉਹ ਔਰਤ ਨੂੰ ਬੋਲਣ ਲੱਗ ਪਿਆ ਕਿ ਇੱਕ ਬੈਗ ਦੀ ਹੀ ਗੱਲ ਆ, ਤੁਸੀਂ ਨੀਚੇ ਰੱਖ ਲਵੋ। ਤਾਂ ਔਰਤ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਮੈਂ ਆਪਣਾ ਬੈਗ ਨੀਚੇ ਨਹੀਂ ਰੱਖਾਂਗੀ। ਦੱਸ ਦਈਏ ਕਿ ਔਰਤ ਦੀ ਇੱਕ ਗਲਤੀ ਦੇ ਕਰਕੇ ਔਰਤ ਨੂੰ ਵੀ ਉੱਥੇ ਉਤਾਰ ਦਿੱਤਾ ਗਿਆ ਤੇ ਜਿਹੜੀ ਫਲੈਟ ਆ ਉਹ ਵੀ ਇੱਕ ਘੰਟਾ ਦੇਰੀ ਦੇ ਨਾਲ ਚੱਲੀ। ਆਖਿਰ ਹੋਇਆ ਕੀ ਸੀ ਉੱਥੇ, ਪੂਰੀ ਮਾਮਲੇ ਦੀ ਜਾਣਕਾਰੀ ਤੁਹਾਨੂੰ ਦਵਾਂਗੇ।
ਫਲਾਈਟਾਂ ਲੇਟ ਹੋਣ ਪਿੱਛੇ ਕਈ ਕਾਰਨ ਹੁੰਦੇ ਨੇ। ਕਈ ਵਾਰ ਮੌਸਮ ਸਾਥ ਨਹੀਂ ਦਿੰਦਾ ਅਤੇ ਕਈ ਵਾਰ ਯਾਤਰੀ ਸਮੇਂ ਸਿਰ ਨਹੀਂ ਪਹੁੰਚਦੇ। ਪਰ ਕੀ ਤੁਸੀਂ ਕਦੇ ਸੁਣਿਆ ਕਿ ਇੱਕ ਫਲਾਈਟ ਦੇ ਵਿੱਚ ਦੇਰੀ ਹੋਈ ਹੈ ਕਿਉਂਕਿ ਯਾਤਰੀ ਨੇ ਆਪਣਾ ਬੈਗ ਸੀਟ ਦੇ ਹੇਠਾਂ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ? ਹਾਲ ਹੀ 'ਚ ਅਜਿਹਾ ਚੀਨ ਦੇ ਵਿੱਚ ਹੋਇਆ, ਜਿੱਥੇ ਇੱਕ ਔਰਤ ਨੂੰ ਜਹਾਜ਼ ਤੋਂ ਉਤਾਰ ਦਿੱਤਾ ਗਿਆ ਕਿਉਂਕਿ ਉਸਨੇ ਫਲਾਈਟ ਅਟੈਂਡੈਂਟ ਦੀ ਗੱਲ ਨਹੀਂ ਸੁਣੀ। ਇਸ ਹੰਗਾਮੇ ਕਾਰਨ ਜਹਾਜ਼ ਵੀ ਇੱਕ ਘੰਟਾ ਲੇਟ ਹੋ ਗਿਆ, ਜਿਸ ਕਾਰਨ ਹੋਰ ਯਾਤਰੀਆਂ 'ਚ ਕਾਫੀ ਗੁੱਸਾ ਆਇਆ। News website South China Morning Post ਦੇ ਮੁਤਾਬਿਕ ਹਾਲ ਹੀ 'ਚ ਚੀਨ ਦੇ ਸੋਸ਼ਲ ਮੀਡੀਆ ਪਲੇਟਫਾਰਮ ਡੋਜ਼ਿੰਗ ਦੇ ਇੱਕ ਵੀਡੀਓ ਪੋਸਟ ਕੀਤਾ, ਜਿਸ ਦੇ ਵਿੱਚ ਇੱਕ ਮਹਿਲਾ ਯਾਤਰੀ ਕਾਰਨ ਜਹਾਜ਼ 'ਚ ਕਾਫੀ ਹੰਗਾਮਾ ਹੋਇਆ। ਹੰਗਾਮਾ ਦੇਖਣ ਨੂੰ ਇਹ ਮਿਲਿਆ। ਦਰਅਸਲ ਇਹ ਮਾਮਲਾ ਦਸ ਅਗਸਤ ਦਾ ਹੈ। ਇਹ ਜਹਾਜ਼ ਦੱਖਣੀ ਪੱਛਮੀ ਚੀਨ ਦੇ ਚੋਂਗਕਿੰਗ ਸੂਬੇ ਦੇ ਹਵਾਈ ਅੱਡੇ ਤੋਂ ਉਡਾਨ ਭਰਨ ਲਈ ਤਿਆਰ ਸੀ, ਪਰ ਕੁਝ ਸਮੇਂ ਬਾਅਦ ਜਹਾਜ਼ ਨੂੰ ਫਿਰ ਬੋਰਡਿੰਗ ਗੇਟ ਦੇ ਨੇੜੇ ਲਿਆਂਦਾ ਗਿਆ। ਹੋਇਆ ਕੀ ਸੀ, ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਇੱਕ ਮਹਿਲਾ ਯਾਤਰੀ ਲੂਈ ਵਿਟਨ ਹੈਂਡਬੈਗ ਦੇ ਨਾਲ ਸਫ਼ਰ ਕਰ ਰਹੀ ਸੀ। ਸਾਊਥ ਚਾਈਨਾ ਮਾਰਨਿੰਗ ਪੋਸਟ ਦੇ ਅਨੁਸਾਰ ਲੂਈ ਵਿਟਨ ਦਾ ਹੈਂਡਬੈਗ ਚੀਨ ਦੇ ਵਿੱਚ ਲਗਭਗ ਤਿੰਨ ਹਜ਼ਾਰ ਡਾਲਰ ਵਿੱਚ ਮਿਲਦਾ ਆ, ਜਦੋਂ ਕਿ ਸ਼ੋਗਿੰਗ ਤੋਂ ਹੈਬੀ ਸੂਬੇ ਤੱਕ ਚਾਈਨਾ ਐਕਸਪ੍ਰੈਸ ਏਅਰਲਾਈਨਸ ਦੀ ਫਲਾਈਟ ਟਿਕਟ ਦੀ ਕੀਮਤ ਇੱਕ ਸੌ ਦਸ ਹੈ, ਜਾਣੀ ਕਿ ਇੱਕ ਸੌ ਦਸ ਡਾਲਰ ਨੌਂ ਹਜ਼ਾਰ ਰੁਪਏ ਆ। ਇਸ ਲਿਹਾਜ਼ ਨਾਲ ਇਹ ਔਰਤ ਅਜਿਹੇ ਬੈਗ ਨਾਲ ਸਫ਼ਰ ਕਰ ਰਹੀ ਸੀ ਜੋ ਫਲਾਈਟ ਟਿਕਟ ਤੋਂ ਵੀ ਮਹਿੰਗਾ ਸੀ। ਔਰਤ ਨੇ ਫੈਸਲਾ ਕੀਤਾ ਕਿ ਉਹ ਸੀਟ ਤੇ ਹੀ ਬੈਗ ਲੈ ਕੇ ਬੈਠ ਜਾਵੇਗੀ, ਪਰ ਏਅਰ ਹੋਸਟ ਨੇ ਇਤਰਾਜ਼ ਕੀਤਾ ਤੇ ਬੈਗ ਨੂੰ ਸੀਟ ਦੇ ਹੇਠਾਂ ਰੱਖਣ ਲਈ ਕਿਹਾ। ਔਰਤ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਸ ਦਾ ਬੈਗ ਬਹੁਤ ਮਹਿੰਗਾ ਆ ਅਤੇ ਉਹ ਇਸ ਨੂੰ ਹੇਠਾਂ ਨਹੀਂ ਰੱਖ ਸਕਦੀ।
ਮਹਿਲਾ ਨੂੰ ਫਲਾਈਟ ਕਰਮਚਾਰੀਆਂ ਨੇ ਹੇਠਾਂ ਉਤਾਰ ਦਿੱਤਾ। ਇਸ ਕਾਰਨ ਇੱਕ ਘੰਟੇ ਦੀ ਦੇਰੀ ਹੋਈ, ਜਿਸ ਤੋਂ ਬਾਅਦ ਲੋਕਾਂ ਨੇ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕੁਝ ਲੋਕਾਂ ਨੇ ਕਿਹਾ ਕਿ ਇਹ ਔਰਤ ਦਾ ਕਸੂਰ ਸੀ, ਉਸ ਨੂੰ ਏਅਰ ਹੋਸਟ ਦੀ ਗੱਲ ਸੁਣਨੀ ਚਾਹੀਦੀ ਸੀ, ਜਦੋਂ ਕਿ ਕੁਝ ਲੋਕਾਂ ਦਾ ਕਹਿਣਾ ਸੀ ਕਿ ਏਅਰ ਹੋਸਟ ਨੂੰ ਔਰਤ ਨੂੰ ਬੈਗ ਦੇਣਾ ਚਾਹੀਦਾ ਸੀ, ਜਿਸ 'ਚ ਉਹ ਆਪਣਾ ਬੈਗ ਹੇਠਾਂ ਰੱਖ ਸਕਦੀ ਸੀ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।